ਮੈਨੂੰ ਗੱਲ ਉਹਨੂੰ ਮੈਂ ਮੈਂ ਤੇਰੇ ਤੋਂ ਜਵਾਬ ਨਹੀਂ ਲੈਣਾ।
ਇੱਕ ਮਿੰਟ ਠਹਿਰ ਜਾ ਅੰਦਰ, ਇੱਕ ਮਿੰਟ ਤੂੰ ਲੈ, ਇੱਕ ਮਿੰਟ ਠਹਿਰ ਜਾ ਰਜਤ, ਮੈਂ ਅੰਦਰ, ਠੀਕ ਹੈ ਨਾ?
ਮੈਂ ਜਵਾਬ ਉਹਨਾਂ ਤੋਂ ਲੈਣਾ, ਉਹ ਅਫਸਰ ਮੌਕੇ ਤੇ ਆ। ਯਾਰ, ਮੈਂ ਉਹਨੂੰ ਕਾਨੂੰਨ ਪੁੱਛਦਾ ਉਹਨਾਂ ਨੂੰ, ਮੈਂ ਮੈਂ ਕੁਛ ਨਹੀਂ ਪੁੱਛਦਾ, ਮੈਂ ਉਹਨਾਂ ਨੂੰ ਕਾਨੂੰਨ ਪੁੱਛਦਾ। ਮੈਂ ਕੈਂਡੀਡੇਟ ਤੌਰ ਤੇ ਅੰਦਰ ਜਾ ਸਕਦਾ, ਮੈਂ ਉਹਨਾਂ ਨੂੰ ਇਹ ਪੁੱਛਦਾ
ਸਾਰੇ ਹੀ ਕਰ ਦਿਓ
ਸਾਰੇ ਹੀ ਪਰੇ ਕਰ ਦਿਓ, ਸਾਰੇ ਹੀ ਬਾਹਰ ਕਰ ਦਿਓ, ਸਾਰੇ ਸਾਈਡ ਤੇ ਕਰ
ਹੈਨਾ, ਸਿਰਫ ਕੈਂਡੀਡੇਟ ਇੱਥੇ, ਬਾਕੀ ਪਰੇ ਕਰੋ ਸਾਰੇ।
ਆਹ
ਹੋਣ ਦੇ ਤੌਰ ਤੇ ਅੰਦਰ ਜਾ ਸਕਦੇ ਬਾਰ-ਬਾਰ, ਮੈਨੂੰ ਕਲੀਅਰ ਕਰ।
ਨਹੀਂ, ਗੱਲ ਇਹ ਅੰਦਰ ਕੋ- ਅ, ਜਾ ਸਕਦੇ ਅੰਦਰ?
ਕੈਂਡੀਡੇਟ ਜਾ ਸਕਦਾ, ਕੈਂਡੀਡੇਟ ਜਾ ਸਕਦਾ ਹਨਾ, ਐਮਐਲਏ ਤੌਰ ਤੇ ਅੰਦਰ ਨਹੀਂ ਜਾ ਸਕਦਾ।
ਠੀਕ ਆ, ਕੋਈ ਗੱਲ ਨਹੀਂ। ਅੰਦਰ ਕਿਸੇ ਨੂੰ ਕੌਂਸਲ ਨਹੀਂ ਕਰ ਸਕਦਾ ਕਿਸੇ ਵੋਟਰ ਨੂੰ।
ਨਹੀਂ, ਕਸੇ ਨਹੀਂ, ਅਸੀਂ ਜੇ ਕਰਾਂਗੇ ਤਾਂ ਗੱਲ ਕਰਾਂਗੇ।
ਮੇਰਾ ਉਹ ਮੇਰਾ ਅਸੀਂ ਇਕੱਠੇ ਖੜੇ ਆ ਮੈਂ ਉਹਨੂੰ ਇਹ ਕਿਹਾ ਵੀ ਕੌਂਸਲ।
ਨਹੀਂ, ਇਕੱਠੇ ਖੜੇ ਹੋਣ ਦੀ ਗੱਲ ਨਹੀਂ। ਤੁਸੀਂ ਕੈਂਡੀਡੇਟ ਆ, ਤੁਸੀਂ ਜਾਓ ਨਾ ਅੰਦਰ, ਤੁਸੀਂ ਜਾਓ ਅੰਦਰ, ਤੁਹਾਨੂੰ ਨਹੀਂ ਰੋਕਦੇ।
ਸਾਰੇ ਦੂਰ ਕਰੋ ਜੀ, ਸਾਰੇ ਜਣੇ ਤੁਸੀਂ ਸਾਰੇ ਕਰੋ ਜੀ ਦੂਰ।
ਐਮਐਲਏ ਹੋਣ ਦੇ ਤੱਕ ਕੈਂਡੀਡੇਟ ਖੜਾ ਕਰੋ ਬਸ,
ਬਾਕੀ ਭੇਜੋ ਸਾਰੇ।
ਹਾਂ, ਉਹਦੇ ਹਿਸਾਬ ਨਾਲ ਚਲੋ।
ਚਲੋ ਮੇਰੀ ਤੁਸੀਂ ਸਾਰੇ ਜਣੇ ਦੂਰ ਕਰੋ।
ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਕੈਂਡੀਡੇਟ ਕੈਂਡੀਡੇਟ ਅੰਦਰ ਜਾਏਗਾ।
ਪਿੱਛੇ ਪਿੱਛੇ ਹੋ ਜਾਓ। ਆ ਜਾ, ਤੈਨੂੰ ਮੈਂ ਪਹਿਲਾਂ ਚਲੋ ਆ ਜਾ, ਆ ਜਾ। ਕੋਈ ਨਹੀਂ ਜਾਏਗਾ, ਆ ਕੈਂਡੀਡੇਟ ਜਾਏਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਏ ਜਾ
ਸਾਡਾ ਕੈਂਡੀਡੇਟ ਅੰਦਰ ਗਿਆ ਕੋਈ?
ਨਹੀਂ, ਕੈਂਡੀਡੇਟ ਜਾਵੇ ਨਾ ਅੰਦਰ ਜੀ, ਕੈਂਡੀਡੇਟ ਲੈ ਕੇ ਜਾਣ ਅੰਦਰ, ਸਾਨੂੰ ਕੋਈ ਇਤਰਾਜ਼ ਨਹੀਂ।
ਸਾਡੇ ਮੈਂ ਗਿਆ ਅੰਦਰ, ਮੈਂ ਗਿਆ ਅੰਦਰ। ਐਮਐਲਏ ਨੇ ਵੋਟ ਪਾਣੀ ਨਹੀਂ ਆਪਣੀ, ਉਹਨੇ
ਕੈਂਡੀਡੇਟ ਕਿਸੇ ਨੂੰ ਕਾਉਂਸਲ ਨਹੀਂ ਕਰੇਗਾ,
ਯਾਰ, ਕੈਂਡੀਡੇਟ ਤੇ ਸਾਨੂੰ ਇਤਰਾਜ਼ ਨਹੀਂ, ਤੇਰੇ ਤੇ
ਵੋਟ ਪਾਣੀ ਨਹੀਂ ਆਪਣੀ।
ਕੋਈ ਨਹੀਂ ਕਰੇਗਾ।
ਇਤਰਾਜ਼ ਹੈ ਯਾਰ। ਕੈਂਡੀਡੇਟ ਤੇ ਇਤਰਾਜ਼ ਨਹੀਂ ਮੈਨੂੰ।
ਮੈਂ ਮੈਂ ਤਾਂ ਬੋਲ
ਚਲੋ ਹੋ ਜਾ, ਪਿੱਛੇ ਹੋ ਜਾਓ।
ਪਾਓ ਨਾ, ਪਾ ਨਾ ਵੋਟ, ਪਾਓ ਵੋਟ।
ਉਹ ਛੱਡੋ ਯਾਰ, ਆ ਜਾ ਬਾਹਰ, ਆ ਜਾ ਬਾਹਰ, ਬਾਹਰ ਕਿਉਂ ਕਾਈ ਗੱਲ ਕੋਈ ਗੱਲ ਨਹੀਂ, ਬਾਅਦ ਚ ਕਰ
ਇੱਕ ਵਾਰੀ ਜਾ ਕੇ ਵੋਟ ਪਾ, ਇੱਕ ਵਾਰੀ ਜਾ ਕੇ ਬਾਹਰ ਵੋਟ ਤਾਂ ਪਾ।
ਸਹੀ ਕਹਿ ਰਿਹਾ।
ਉਹ ਚੱਲ ਯਾਰ, ਐਵੇਂ ਮਰ ਜਾਣਾ।
ਚਲੋ ਐਵੇਂ ਆਪ।
ਕੋਈ ਗੱਲ ਨਹੀਂ, ਮੈਂ ਤੁਹਾਡੀ ਗੱਲ ਸਮਝੋ। ਹਾਂ, ਚਲੋ ਕੋਈ ਨਹੀਂ, ਕੋਈ ਕਿਸੇ ਦਾ ਕੌਂਸਲ ਕਰਨਾ ਨਹੀਂ ਬਣਦਾ। ਹਾਂ,
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੈਂਡੀਡੇਟ ਅੰਦਰ ਜਾ ਸਕਦੇ ਆ, ਕੋਈ ਇਤਰਾਜ਼ ਨਹੀਂ ਹੈ। ਹਾਲੇ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ, ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਫ਼ਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ।
ਲੇਕਿਨ ਜਿਹੜਾ ਅ, ਆਰੋਪ ਲਗਾਇਆ ਜਾ ਰਿਹਾ ਕਿ ਬ੍ਰਹਮ ਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਬੂਥ ਦੇ ਬਾਹਰ ਖੜੋਤੇ ਪਿਆ, ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ।
ਨਹੀਂ, ਉਹ ਤਾਂ ਬ੍ਰਹਮ ਸ਼ੰਕਰ ਜਿੰਪਾ ਦੇ ਬਾਹਰ ਤੇ ਬੂਥ ਦੇ ਬਾਹਰ ਖੜਾ ਉਹ ਉਹ ਕੋਈ, ਮੇਰੀ ਗੱਲ ਸਮਝੋ, ਕਿੱਥੇ ਖੜਾ ਮੈਂ, ਬਾਕੀ ਵੀ ਖੜੇ ਆ। ਅਸੀਂ ਕਿਤੇ ਖੜੇ ਹੁੰਦੇ ਇਤਰਾਜ਼ ਨਹੀਂ ਕੀਤਾ, ਇਹ ਵੀ ਖੜੇ ਹੋਣ ਸਾਨੂੰ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁਣ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ, ਉਹ ਵੀ ਜਿੱਥੇ ਵੋਟ ਪੋਲ ਹੋਣੀ ਉੱਥੇ ਜਾ ਕੇ ਨਹੀਂ ਕੁਝ ਕਹਿ ਸਕਦਾ।
ਸ਼ੁਰੂਆਤ ਤੋਂ ਸਾਰੇ ਹੀ ਖੜੇ ਆ ਆਪੋਜ਼ਿਟ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੈਂਡੀਡੇਟ ਅੰਦਰ ਜਾ ਸਕਦੇ ਆ, ਕੋਈ ਇਤਰਾਜ਼ ਨਹੀਂ ਹੈ। ਹਾਲੇ ਤੱਕ ਸਾਡੇ ਵਾਲੇ ਕੈਂਡੀਡੇਟ ਤਾਂ ਅੰਦਰ ਵੀ ਨਹੀਂ ਗਏ, ਲੇਕਿਨ ਕੈਂਡੀਡੇਟ ਜਾ ਕੇ ਕਿਸੇ ਦੇ ਕੰਨ ਦੇ ਵਿੱਚ ਜਾ ਕੇ ਗੁਫ਼ਤਗੂ ਨਹੀਂ ਕਰ ਸਕਦਾ ਕਿਸੇ ਵੋਟਰ ਦੇ ਜਾ ਕੇ।
ਲੇਕਿਨ ਜਿਹੜਾ ਅ, ਆਰੋਪ ਲਗਾਇਆ ਜਾ ਰਿਹਾ ਕਿ ਬ੍ਰਹਮ ਸ਼ੰਕਰ ਜਿੰਪਾ ਜਿਹੜਾ ਆ ਬਿਲਕੁਲ ਬੂਥ ਦੇ ਬਾਹਰ ਖੜੋਤੇ ਪਿਆ, ਉਹਦੇ ਕਰਕੇ ਸਾਰੀ ਤਣਾਅ ਹੋ ਰਿਹਾ।
ਨਹੀਂ, ਉਹ ਤਾਂ ਬ੍ਰਹਮ ਸ਼ੰਕਰ ਜਿੰਪਾ ਦੇ ਬਾਹਰ ਤੇ ਬੂਥ ਦੇ ਬਾਹਰ ਖੜਾ ਉਹ ਉਹ ਕੋਈ, ਮੇਰੀ ਗੱਲ ਸਮਝੋ, ਕਿੱਥੇ ਖੜਾ ਮੈਂ, ਬਾਕੀ ਵੀ ਖੜੇ ਆ। ਅਸੀਂ ਕਿਤੇ ਖੜੇ ਹੁੰਦੇ ਇਤਰਾਜ਼ ਨਹੀਂ ਕੀਤਾ, ਇਹ ਵੀ ਖੜੇ ਹੋਣ ਸਾਨੂੰ। ਅਸੀਂ ਇਹਨਾਂ ਨੂੰ ਇਹ ਕਿਹਾ ਵੀ ਕੈਂਡੀਡੇਟ ਜਿਹੜਾ ਹੈ ਜਾ ਕੇ ਹੁਣ ਤੁਸੀਂ ਹਰੇਕ ਨੂੰ ਜਾ ਕੇ ਅੰਦਰ ਜਾ ਕੇ, ਉਹ ਵੀ ਜਿੱਥੇ ਵੋਟ ਪੋਲ ਹੋਣੀ ਉੱਥੇ ਜਾ ਕੇ ਨਹੀਂ ਕੁਝ ਕਹਿ ਸਕਦਾ।
ਸ਼ੁਰੂਆਤ ਤੋਂ ਸਾਰੇ ਹੀ ਖੜੇ ਆ ਆਪੋਜ਼ਿਟ।
ਹੈਗੀ ਕਿ ਜਿਹੜਾ ਕੈਂਡੀਡੇਟ ਜਿਹੜੇ ਐਮਐਲਏ ਸਾਹਿਬ ਅੰਦਰ ਜਾ ਰਹੇ ਆ ਬਾਰ-ਬਾਰ, ਲੇਕਿਨ ਐਮਐਲਏ ਸਾਹਿਬ ਦੇ ਆਰੋਪ ਲੱਗ ਰਹੇ ਕਿ ਐਮਐਲਏ ਸਾਹਿਬ ਦੁਬਾਰਾ ਦੁਬਾਰਾ ਅੰਦਰ ਜਾ ਰਹੇ।
ਕੈਂਡੀਡੇਟ ਕੈਂਡੀਡੇਟ ਜਾ ਸਕਦਾ ਅੰਦਰ, ਕੈਂਡੀਡੇਟ ਜਾ ਸਕਦਾ। ਹਾਂਜੀ, ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਕੋਈ ਐਸਾ ਇਸ਼ੂ ਕੋਈ ਨਹੀਂ।